ਸਵੇਰੇ ਸਵੇਰੇ ਪਹੁੰਚ ਗਏ ਬਾਈ ਆਪਾਂ ਪਿੱਛੇ। ਟਾਈਮ ਹੋਇਆ ਸਾਢੇ ਸੱਤ। ਨਿਰਭੈ ਸਿੰਘ ਨਾਲ ਆ ਰਿਹਾ ਮੈਸਾਂ ਨੂੰ। ਆਪਾਂ ਉਡਾਉਣੀਆਂ ਪਹਿਲਾਂ ਤਿੰਨ ਕਬੂਤਰੀਆਂ, ਕਾਫੀ ਟਾਈਮ ਬਾਅਦ ਉਡਾਉਣ ਲੱਗੇ ਆ। ਤੇ ਇੱਕ ਆਪਾਂ ਕਬੂਤਰੀ ਨਵੀਂ ਲਿਆਂਦੀ ਆ, ਉਹ ਬੈਠੀ ਆ। ਆਹਾ, ਤੁਹਾਨੂੰ ਮੈਂ ਦਿਖਾਊਂਗਾ ਫਿਰ ਬਾਅਦ ਚ। ਹਾਂ ਬਈ, ਇੱਕ ਆ ਬੈਠੀ ਆ, ਇੱਕ ਆ ਬੈਠੀ ਆ, ਇੱਕ ਆ ਬੈਠੀ ਆ। ਤਿੰਨਾਂ ਨੂੰ ਮੈਂ ਫੜਦਾ, ਫੇਰ ਉਡਾਉਣੇ ਆ। ਸਾਤੇ ਵਾਲੀ ਉਡਾਤੀ ਬਾਈ, ਝਾਲਰਾਂ ਵਾਲੀ ਉਡਾਤੀ, ਹਰੀ ਲਾਲ ਝਾਲਰ ਵਾਲੀ ਤੇ ਹਰੀ ਗੁਲਾਬੀ ਕੱਛ ਵਾਲੀ ਉਡਾਉਣ ਲੱਗਿਆ। ਚੱਲ ਬਾਈ, ਆ ਫਿਰਦੀ ਆ ਝਾਲਰਾਂ ਵਾਲੀ, ਆ ਉੜੀ ਹਰੀ ਲਾਲ ਕੱਛ ਵਾਲੀ, ਆ ਫਿਰਦੀ ਆ ਹਰੇ ਸਾਤੇ ਵਾਲੀ। ਓਕੇ ਰਿਪੋਰਟ, ਤਿੰਨੇ ਉੜ ਗਈਆਂ। ਕਬੂਤਰਾਂ ਨੂੰ ਕਰ ਦਈਏ ਅੰਦਰ ਹੁਣ, ਤਾਂ ਕਿ ਇਹਨਾਂ ਨੂੰ ਕਬੂਤਰ ਦਿਖਣ ਨਾ। ਖੜ ਜੋ, ਖੜ ਜੋ, ਖੜ ਜੋ ਭਾਈ, ਖੜ ਜੋ। ਚਲੋ ਬੈਠੋ ਅੰਦਰ ਨਜ਼ਾਰੇ ਨਾਲ। ਹੁਣ ਉੜਨ ਦੋ ਬਾਈ ਇਹਨਾਂ ਨੂੰ। ਹੁਣ ਦਿਖਾਈਏ ਬਈ ਕਬੂਤਰੀਆਂ। ਅੱਠ ਵੱਜ ਗਏ। ਆ ਕਿਹੜਾ ਫਿਰਦਾ? ਅੱਠ ਵੱਜ ਗਏ, ਇੱਕ ਮਿੰਟ ਹੋ ਗਏ ਵੀ। ਉਹ ਫਿਰਦੀ ਹੈ ਝਾਲਰਾਂ ਵਾਲੀ, ਝਾਲਰਾਂ ਵਾਲੀ ਉਹ ਫਿਰਦੀ ਹੈ। ਦੂਜੀਆਂ ਦੋ ਦਿਖਾਉਣਾ ਤੁਹਾਨੂੰ। ਆਹ ਫਿਰਦੀ ਆ ਬਈ ਹਰੇ ਸਾਤੇ ਵਾਲੀ, ਆਹ ਫਿਰਦੀ ਆ। ਤੇ ਹੁਣ ਦੂਜੀਆਂ ਗਾਇਬ ਹੋ ਗਈਆਂ, ਉਹ ਵੀ ਦਿਖਾ ਦਿੰਦਾ। ਇੱਕ ਮਿੰਟ, ਟਾਈਮ ਹੋ ਗਿਆ ਅੱਠ ਸੰਤਾਲੀ। ਕਿੱਥੇ ਆ ਹਰੇ ਸਾਤੇ ਵਾਲੀ? ਤਾਂ ਆ ਗਈ। ਦੂਜੀਆਂ ਕਿੱਥੇ ਜੱਸੇ ਮਾਰੀ ਝਾਲਰ ਵਾਲੀ ਯਾਰ? ਉਹ ਆ ਆ ਜਾਂਦੀ ਹੈ ਝਾਲਰ ਵਾਲੀ ਥੱਲੇ, ਤੇ ਦੂਜੀ ਵੀ ਇੱਧਰ ਫਿਰਦੀ ਹੋਣੀ ਹੈ ਕਿਤੇ, ਬਾਅਦ ਚੋਂ ਦਿਖਾਉਣਾ ਤੁਹਾਨੂੰ। ਆਹ ਫਿਰਦੀਆਂ ਦੋਨੇ ਕਬੂਤਰੀਆਂ ਬਈ, ਉੱਪਰੋਂ ਵੀ ਉਡਾਏ ਨੇ ਤਿੰਨ। ਉਹ ਉਹ ਫਿਰਦੇ ਨੇ ਦੋਏ, ਉਹ ਦੇਖੋ। ਥੱਲੋਂ ਤਿੰਨ ਕੱਢੀਆਂ ਹੋਈਆਂ ਕਬੂਤਰੀਆਂ ਤੇ ਉੱਪਰੋਂ ਚਾਰ ਕੱਢੇ ਹੋਏ ਨੇ। ਆਹ ਫਿਰਦੀ ਆ ਹਰੇ ਸਾਤੇ ਵਾਲੀ, ਆਹ ਫਿਰਦੀ ਆ ਝਾਲਰਾਂ ਵਾਲੀ, ਆਹ ਫਿਰਦੀ ਆ ਹਰੀ ਲਾਲ ਕੱਛ ਦੀ। ਤਿੰਨੇ ਆਹ ਫਿਰਦੇ ਨੇ ਥੱਲੇ ਵਾਲੇ, ਉੱਪਰ ਵਾਲੇ ਹੀ ਫਿਰਦੇ ਨੇ। ਹੁਣ ਚੱਲੇ ਬਈ ਆਪਾਂ ਮੋਟਰ ਤੇ ਨੂੰ, ਕਿਉਂਕਿ ਉੱਥੇ ਲਾਉਣ ਲੱਗਿਆ ਜੀਰੀ। ਕੱਲ ਲਾਈਟ ਆ ਗਈ ਸੀ ਫੁੱਲ ਤੇ ਕਿੱਲਾ ਡੇਢ ਕਿੱਲਾ ਕਰਿਆ ਕੱਦੂ ਦਾ, ਬਾਕੀ ਅੱਜ ਕਰਾਂਗੇ। ਤੇ ਚੱਲਦੇ ਆ ਹੁਣ ਆਪਾਂ ਮੋਟਰ ਤੇ। ਕਬੂਤਰ ਸਾਰੇ ਹੀ ਉੱਡ ਰਹੇ ਨੇ। ਤਾਰੂ ਵੀਰਾ ਬੈਠਾ ਕਬੂਤਰਾਂ ਕੋਲ, ਆ ਕੇ ਨਿਗਾਹ ਮਾਰ ਲਾਂਗੇ। ਹੁਣ ਚੱਲਦੇ ਆ, ਦੇਖੀਏ ਭਾਊ ਨਿਰਭੈ ਸਿੰਘ ਕੀ ਕਰਦਾ ਉੱਥੇ। ਪਹੁੰਚ ਗਏ ਵੀ ਮੋਟਰ ਤੇ, ਲੱਗੇ ਹੋਏ ਆ ਭਈਏ ਜੀਰੀ ਲਾਉਣ। ਉਹ ਉਧਰ ਤੱਕ ਹੋ ਗਿਆ ਇਹਦਾ, ਆ ਵੀ ਨਿਬੜ ਜੂਗਾ ਅੱਜ। ਆ ਜਵਾਕ ਦੇਖ ਲਓ ਕਿਵੇਂ ਬੈਠੇ ਆ ਵਿਚਾਰੇ ਥੱਲੇ ਹੀ।
ਦੂਜੀਆਂ ਦੋਏ ਕਬੂਤਰੀਆਂ ਆ ਗਈਆਂ ਬਈ, ਝਾਲਰ ਵਾਲੀ ਵੀ ਹਰੀ ਲਾਲ ਕੱਛ ਦੀ ਤੇ ਹਰੇ ਸਾਦੇ ਵਾਲੀ ਉੱਡ ਰਹੀ ਆ ਹਾਲੇ ਤੱਕ। ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ, ਫੇਰ ਆਪਾਂ ਜਾਣਾ ਮੋਟਰ ਤੇ ਭਾਊ ਦੀ ਰੋਟੀ ਫੜਾਉਣ। ਇੱਕ ਮਿੰਟ ਨਿਗਾਹ ਮਰਾਉਣਾ ਤੁਹਾਨੂੰ ਮੈਂ। ਜੱਸੇ ਦੇਖ ਕਿੱਥੇ ਗਾ ਬਾਈ। ਹਾਂ ਹਾਂ ਹਾਂ, ਗਰਮੀ ਬਹੁਤ ਆ ਹਲੀ। ਇੱਕ ਮਿੰਟ ਤੁਹਾਨੂੰ ਦਿਖਾਉਣਾ ਬਾਈ। ਆ ਫਿਰਦੀ ਆ, ਕਿੱਥੇ ਗਈ? ਆ ਗਈ, ਆ ਗਈ, ਆ ਗਈ। ਠੀਕ ਆ, ਓਕੇ ਰਿਪੋਰਟ ਆ। ਆ ਫਿਰਦੀ ਆ, ਸਾਲਾ ਫੇਰ ਬਲਰ ਹੋ ਗਿਆ। ਆ ਫਿਰਦੀ ਆ। ਟਾਈਮ ਹੋ ਗਿਆ ਦਸ ਪੱਚੀ। ਓਕੇ ਰਿਪੋਰਟ ਹੈ। ਭਾਊ ਦੀ ਰੋਟੀ ਫੜਾਈ ਹੈ, ਫੇਰ ਆ ਕੇ ਤਾਰਦੇ ਆ ਇਹਨੂੰ। ਪਹੁੰਚ ਗਏ ਵੀ, ਚਾਹ ਰੋਟੀ ਲੈ ਗਏ ਆਪਾਂ ਤੇ ਮੋਟਰ ਵਾਲੀ ਲਾਈਟ ਵੀ ਆ ਗਈ। ਪਾਣੀ ਚੱਲ ਰਿਹਾ, ਜਵਾਕ ਲਿਬੜੋ ਲਿਬੜੀ ਹੋਏ ਫਿਰਦੇ ਨੇ। ਭਾਊ ਸਿੰਘ ਆ ਆ ਰਿਹਾ। ਉਰੇ ਆ ਕੇ ਮਾੜੀ ਹਵਾ ਚੱਲੀ ਹੈ, ਨਹੀਂ ਤਾਂ ਮੈਂ ਕਹਿੰਦਾ ਸੇਕ ਪੰਤਾਲੀ ਡਿਗਰੀ ਹੋਇਆ ਫਿਰਦਾ ਟੈਂਪਰੇਚਰ। ਚਲੋ ਰੋਟੀ ਪਾਣੀ ਖਿਲਾਈਏ ਭਾਊ ਨੂੰ, ਫੇਰ ਚੱਲਦੇ ਆ। ਉਹਦੇ ਬਾਅਦ ਆਉਨੇ ਆ ਕੱਦੂ ਕੁੱਦੂ ਕਰਨ। ਕਬੂਤਰੀ ਆ ਗਈ ਬਾਈ। ਹਾਂ, ਕੰਮ ਖਰਾਬ ਹੋ ਗਿਆ ਲੱਗਦਾ ਹਨਾ। ਉਹਨੂੰ ਵਾੜ ਅੰਦਰ, ਸ਼ਾਇਦ ਪਾਣੀ ਪੀ ਗਈ ਇਹ। ਛੇਤੀ ਕਰ, ਛੇਤੀ ਅੰਦਰ ਵਾੜ ਉਹਨੂੰ। ਅਸੀਂ ਗਏ ਤੇ ਬਾਈ ਮੋਟਰ ਤੇ। ਆ ਸਾਲਾ ਆਹ ਕਿਹਨੇ ਭਰਿਆ ਯਾਰ ਪਾਣੀ ਹੈ? ਇਹ ਭਾਊ ਦੇ ਕੰਮ ਹੋਣੇ ਨੇ। ਵਾੜ ਉਹਨੂੰ ਛੇਤੀ, ਪਾਣੀ ਕੱਢੀਏ ਜੇ ਪੀ ਲਿਆ ਹੋਇਆ। ਆਵਲਾ ਤਾਂ ਸ਼ਾਇਦ ਲੱਗਦਾ ਨਹੀਂ ਪੀਤਾ ਨਹੀਂ ਹੋਣਾ ਉਹਨੇ, ਕਿਉਂਕਿ ਹੁਣੇ ਬੈਠੀ ਆ। ਚੱਲ ਵੀ ਚੱਲ, ਹੁਣੇ ਬੈਠੀ ਆ ਬਾਈ ਦਸ ਪੰਤਾਲੀ ਤੇ। ਫੜ ਫੜ ਜੱਸੇ, ਪਾਣੀ ਡੋਲਾਂ ਪਹਿਲਾਂ। ਭੈਣ ਚ ਪਤਾ ਨਹੀਂ ਕਿਹਨੇ ਭਰਿਆ ਇਹ। ਫੜ ਲਾ, ਫੜ ਦੇ ਕੇ ਦੇਖੀ ਦੇਖੀ। ਪੀਤਾ ਗਿਆ ਦਿੱਤਾ? ਪੀਤਾ ਗਿਆ? ਪੀਤਾ ਨਹੀਂ? ਫੇਰ ਤਾਂ ਰਹਿਣ ਦੇ, ਪੀਤਾ ਨਹੀਂ ਹੈਗਾ ਬਾਈ ਪਾਣੀ। ਹਾਂ ਬਸ ਠੀਕ ਆ, ਅੰਦਰ ਛੱਡ ਦੇ। ਵੀਹ ਮਿੰਟ ਤੱਕ ਕੱਢਾਂਗੇ ਇਹਨਾਂ ਨੂੰ, ਵੀਹ ਪੱਚੀ ਮਿੰਟ ਤੱਕ। ਲਾ ਦੇ ਕੁੰਡਾ। ਇਹ ਚ ਪਾਣੀ ਪੂਣੀ ਪਾ ਦੇ, ਪਾਣੀ ਪੂਣੀ ਇਹਦਾ ਚੇਂਜ ਕਰ ਦੇ, ਉਹਦਾ ਕਰ ਦੇ। ਦਾਣੇ ਦੂਣੇ ਸਿੱਟ ਦੇ, ਉਹ ਛਾਵਾਂ ਚ ਨੂੰ ਸਿੱਟਦੀ ਦਾਣੇ। ਡੋਲਦੇ ਡੋਲਦੇ ਐਨ
ਛਿਪਕਲੀ ਫਿਰਦੀ ਹੈ।
ਹੈ ਥੱਲੇ ਫਿਰਦਾ।
ਛਿਪਕਲੀ ਦਾ ਬੱਚਾ।
ਚੱਲ ਥੱਲੇ ਤਾਂ ਫਰੀ ਹੋ ਜਾਣੇ ਨੇ। ਆ ਚਲੇ ਗਏ ਤੇ ਬਾਈ ਖਮਾਣੋ ਨੂੰ, ਹੁਣ ਆ ਗਏ ਘਰੇ, ਕਿਉਂਕਿ ਕਬੂਤਰਾਂ ਦੀ ਦਵਾਈ ਦਵਾਈ ਲਿਆਂਦੀ ਹੈ, ਬਦਾਮ ਲੈ ਕੇ ਆਂਦੇ ਨੇ ਤੇ ਭਈਏ ਲਾਉਣ ਲੱਗੇ ਆ ਜਿਹੜੇ ਜੀਰੀ, ਉਹਨਾਂ ਨੂੰ ਲੱਡੂ ਲੁੱਡੂ ਲਿਆਂਦੇ ਨੇ। ਆਹ ਪਿਆ ਸਮਾਨ, ਆਹ ਪਿਆ ਬਦਾਮ। ਤੇ ਹੁਣ ਆਪਾਂ ਜੋੜੇ ਲੈਦੇ ਕਰਨੇ ਆ, ਡੋਲੀਆਂ ਡੋਲੀਆਂ ਕਰੀਏ ਸੈੱਟ। ਕਬੂਤਰ ਛੱਡਦੇ ਬਾਹਰ, ਨਵੇਂ ਕਬੂਤਰ ਦੋ ਗਏ ਉੜ। ਕਿੱਥੇ ਗਏ ਆ ਨਵੇਂ ਕਬੂਤਰ? ਉੜ ਗਏ। ਇੱਕ ਤਾਂ ਆ ਜਾਂਦੀ ਆ ਦੇਖੋ, ਇੱਕ ਥੋੜਾ ਜਿਹਾ ਉੱਚਾ ਜਿਹੜਾ ਉਦੋਂ ਰਾਤ ਨੂੰ ਬਿੱਲੀ ਨੇ ਫੜ ਲਿਆ। ਆਹ ਦੇਖੋ ਕਿਸੇ ਨੇ ਕਿਹੋ ਜਿਹਾ ਰੰਗ ਕੇ ਬਿਠਾਇਆ ਹੋਇਆ, ਜਮਾਂ ਹੀ ਗੁਲਾਬੀ। ਆਹ ਫਿਰਦੀ ਆ ਕਬੂਤਰੀ ਉੜਦੀ ਉਹ। ਆਹ ਆਹ ਦੇਖੋ, ਚਲੋ ਕੋਈ ਨਹੀਂ, ਪਾਣੀ ਪੂਣੀ ਭਰਤਾ, ਠੰਡਾ ਨਿਕਲਿਆ ਪਾਣੀ। ਹੁਣ ਆ ਗਏ ਬਾਈ ਪਿੰਡ ਵਾਲੀ ਮੋਟਰ ਤੇ। ਧੁੱਪ ਪੂਰੀ ਐ, ਮੈਂ ਕਹਿੰਦਾ ਅੱਗ ਵਰਦੀ ਐ। ਤੇ ਗੰਨੇ ਨੂੰ ਲਾ ਰਹੇ ਆ ਪਾਣੀ ਤੇ ਉਧਰਲੀ ਮੋਟਰ ਤੇ ਕੱਦੂ ਹੋ ਰਿਹਾ। ਮੈਂ ਕਹਿੰਦਾ ਨੇਰੀ ਬੰਨੀ ਪਈ ਅੱਜ ਗਰਮੀ ਨੇ, ਕਬੂਤਰ ਤਾਂ ਹੀ ਸਾਜਰੇ ਜੇ ਗਿਰ ਗਏ। ਤੇ ਚਲੋ ਹੁਣ ਇਹ ਤੋਂ ਬਾਅਦ ਚੱਲਦੇ ਆਪਾਂ ਘਰ ਨੂੰ। ਬਾਈ ਮੈਂ ਆ ਗਿਆ ਤਾਂ ਘਰ ਨੂਰੀ, ਤੇ ਤੁਹਾਨੂੰ ਦਿਖਾਉਣਾ ਇੱਕ ਆਪਣੇ ਨਾਲ ਦੇ ਪਿੰਡ ਹੈ ਬਾਜੀ, ਇੱਕ ਕਬੂਤਰ ਆਇਆ ਬੈਠਾ, ਫਿੱਕਾ ਫਿੱਕਾ ਜਿਹਾ ਗੁਲਾਬੀ ਪੋਟਾ ਇਹਦਾ। ਦੇਖਦੇ ਹਾਂ ਹੁਣ ਜੇ ਥੱਲੇ ਉਤਰ ਆਵੇ, ਮੈਂ ਕਬੂਤਰ ਬਾਹਰ ਕੱਢਦਾ, ਉਹਦੇ ਬਾਅਦ ਦੇਖਦੇ ਹਾਂ ਜੇ ਥੱਲੇ ਨਿਕਲੇ ਆਵੇ, ਉਤਰੇ ਆਵੇ, ਸੌਰੀ ਨਿਕਲੇ ਆਵੇ ਨਹੀਂ। ਲਓ ਵੀ ਕਬੂਤਰ ਦਿੱਤੇ ਆਪਾਂ ਖੋਲ, ਤੇ ਉਹ ਕਬੂਤਰ ਬੈਠਾ ਉਹ ਆਹ ਦੇਖੋ। ਦੇਖਦੇ ਹਾਂ ਹੁਣ ਇਹਨਾਂ ਨੂੰ ਦੇਖ ਕੇ ਆਉਂਦਾ ਥੱਲੇ ਜਾਂ ਨਹੀਂ। ਦੇਖਦੇ ਹਾਂ ਮੋਹਰ ਮੂਰ ਲੱਗੀ ਹੋਈ ਹੈ ਜਾਂ ਨਹੀਂ। ਕੱਢ ਤਾਂ ਦਿੱਤੇ ਬਾਹਰ, ਖਬਰਾਂ ਦੇਖ ਕੇ ਆਏ ਜਾਵੇ। ਉਹ ਦੇ ਆਇਆ ਆਇਆ, ਆਓ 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 ਆਓ, ਆਇਆ ਰੇ ਆਇਆ ਰੇ, ਆਓ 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 ਆਓ, ਆਜਾ ਸਾਲਿਆ ਆਜਾ, ਉਤਰਿਆ ਥੱਲੇ। ਦੇਖਦੇ ਆ ਬਾਈ ਇਹ ਆ ਗਿਆ। ਹੋਰ ਤਾਂ ਨਹੀਂ ਉੱਡਦਾ ਕਿਸੇ ਦਾ ਨਾ। ਨਿਕਲਿਆ ਕਬੂਤਰ ਦਾ ਬਾਈ ਬਾਹਰ ਬੈਠਾ ਹਲੇ ਤਾਂ। ਆਇਆ ਆਇਆ, ਆਓ ਆਓ ਆਓ। ਚੱਲ ਕੋਈ ਨਹੀਂ, ਦੇਖਦੇ ਆ ਜਦ ਉਤਰਿਆ ਮੈਂ ਤੁਹਾਨੂੰ ਦਿਖਾਉਣਾ ਜੇ ਆ ਗਿਆ। ਬਾਈ ਪੂੰਛ ਹੈਗੀ ਇਹਦੀ ਕਾਲੀ ਜੀ, ਥੱਲੋਂ ਵੀ ਗੁਲਾਬੀ ਜਿਹਾ ਲੱਗਦਾ, ਸੈੱਟ ਜਿਹਾ ਤਾਂ ਹੋਇਆ। ਹੁਣ ਦੇਖਦੇ ਆ। ਆ ਜਾ ਆ ਜਾ ਆ ਜਾ ਆ ਜਾ। ਹਲੇ ਕਰਦਾ ਤਾਂ ਹੈਗਾ ਥੋੜਾ ਥੋੜਾ ਥੋੜਾ। ਉਹ ਕਬੂਤਰ ਆਇਆ ਓਏ ਨਵਾਂ ਕਿਸੇ ਦਾ, ਉਹ ਬੈਠਾ ਉਹ,
ਕਿਹੜੀ? ਰਹਿਣ ਦੇ।
ਫੜਦੇ ਆ ਕੋਈ ਨਹੀਂ। ਲੈ
ਉਹਨੇ ਹਾਂ ਹਾਂ ਫੋਨ ਸੁੱਤਾ ਪਿਆ ਹੋਣਾ।
ਕੌਣ? ਅੱਛਾ ਕੋਈ ਨਾ, ਜਾਨੂੰ ਤਾਰੂ ਆ ਜਾਊਗਾ, ਜਾਨੂੰ ਲੈ ਆਵਾਂਗੇ ਸੀਮੈਂਟ।
ਯਾਰ ਕਮੀ ਕਰਾਂ ਹੁਣ।
ਆ ਜਾ ਸਾਲਿਆ ਆ ਜਾ। ਦੇਖਦਾ ਬਾਈ ਹਲੇ ਇਹ ਸਾਲਾ ਉੜਨ ਲੱਗਿਆ ਤਾਂ ਓਏ। ਦੇਖਦੇ ਆ ਚੱਲ ਜੇ ਆਉਣਾ ਹੋਊ ਆਜੂ। ਬਾਈ ਇਹ ਤਾਂ ਸਾਲਾ ਮੂੰਹ ਘੁਮਾ ਕੇ ਬਹਿ ਗਿਆ, ਹੁਣ ਘੁਮਾਇਆ ਇੱਧਰ ਨੂੰ, ਪਹਿਲਾਂ ਉੱਧਰ ਨੂੰ ਮੂੰਹ ਘੁਮਾ ਕੇ ਬਹਿ ਗਿਆ ਤਾਂ। ਆ ਜਾ ਜੇ ਆਉਣਾ ਸਾਲਾ ਗੰਦ ਪਾਇਆ। ਕਿਉਂ ਕੀ ਹੁੰਦਾ? ਇੱਕ ਤਾਂ ਨਾ ਜੇ ਇਹੋ ਜਿਹਾ ਕੰਮ ਹੋਵੇ ਮੈਸਾਂ ਵੀ ਰਿੰਗਣ ਲੱਗ ਜਾਂਦੀਆਂ, ਸਾਲੇ ਕਬੂਤਰ ਵੀ ਉੜਨ ਲੱਗ ਜਾਂਦੇ ਆ, ਜਾਂ ਕਾਂ ਆਉਣ ਲੱਗ ਜਾਣਗੇ, ਆਣੇ ਆ ਇਹ। ਆ ਜਾ ਗੁਰੂ, ਬਾਈ ਇਹ ਨਹੀਂ ਕਬੂਤਰ ਥੱਲੇ ਉਤਰਨ ਦਾ ਨਾਂ ਲੈਂਦਾ। ਉਹ ਬੈਠਾ ਉੱਪਣੇ ਇਹ ਕੰਮ ਮੈਸਾਂ ਨੇ ਸਾਲੀਆਂ ਨੇ ਲਹੂ ਵੀ ਤਾਂ ਬਈ। ਚਲੋ ਵੀ ਅੰਦਰ, ਦਿਮਾਗ ਖਾਦਾ ਇਹਨਾਂ ਨੇ। ਚਲੋ ਚਲੋ ਚਲੋ, ਖੜੇ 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 ਖੜੇ। ਚਲੋ ਨੂਰੀ ਹਟ ਜਾ, ਮੈਟ ਸਾਰਾ ਹੀ ਪਾੜਤਾ। ਚਲੋ ਵੀ ਚੱਲ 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 ਖੁੱਡੇ। ਆਹ ਦੇਖ ਲਓ ਵੀ ਆ ਜਮਾ ਹੀ ਨਹੀਂ ਇੱਧਰ ਦੀ ਤਾਂਗ ਹੀ ਨਹੀਂ ਕਰਦਾ। ਪਤਾ ਦਾ ਜ਼ੋਰ ਲੱਗਿਆ, ਕੋਈ ਨਹੀਂ ਸ਼ਾਮ ਨੂੰ ਦੇਖਦੇ ਆ। ਚਲੋ ਚਲੋ ਖੁੱਡੇ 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 ਖੁੱਡੇ। ਚਲੋ ਵੀ ਚਲੋ ਬਾਈ, ਇਹਨਾਂ ਨੂੰ ਬੰਦ ਕਰਕੇ ਮੈਂ ਜਾਵਾਂ ਮੋਟਰ ਤੇ। ਕੋਠੇ ਤੇ ਪਹੁੰਚ ਗਏ ਬਈ। ਆਹ ਬੈਠਾ ਕਬੂਤਰ, ਉਹ ਆਹ ਬੈਠਾ ਕਾਲੀ ਨੋਕ ਦਾ। ਜਸੇ ਤਾਂ ਕੀ ਕਰੀਏ ਹੁਣ? ਇੱਕਣ ਫੜ ਇਹਨਾਂ ਖਬਰ ਇੱਧਰ ਆ ਜਾਵੇ। ਖੜ ਜਾ, ਚੱਲ ਪਹਿਲਾਂ ਤਾਂ ਉਹ ਕਰ ਤੂੰ, ਉਹ ਚਾਰੇ ਕੱਢ ਹਨਾ, ਨਾਲ ਨੀਲਾ ਡਾ ਦੇ। ਮੈਂ ਜਾਨੂੰ ਬਦਾਮ ਚੀਰਾਂ। ਕੌਲੀ ਕੌਲੀ ਯਾਰ ਪਲੇਟ ਕਿੱਥੇ ਗਿਆ? ਪਾਣੀ 'ਚ ਭਾਈ ਬਰਫ਼ ਪਾ ਕੇ ਲੈ ਕੇ ਆਉਣੇ ਹੁੰਦੇ ਆ ਥੋੜਾ। ਇਹ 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 ਡੰਡਾ ਗਿਆ, ਬਚ ਗਿਆ। ਲਓ ਜੀ ਮਿੱਤਰੋ, ਸੱਤ ਕਬੂਤਰ ਬਿਠਾ ਤੇ ਉੱਪਰ, ਤਿੰਨ ਬਚੇ, ਚਾਰ ਲੰਡਰ ਦੂਏ। ਮੈਂ ਘੇਰੇ ਘੂਰੇ 'ਚ ਕੱਢੇ ਹੋਣਗੇ। ਚਲੋ ਵੀ ਚਲੋ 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 ਚੱਲ ਉੜ ਗਏ। ਪੰਜ ਸੱਤ ਮਿੰਟ ਘੇਰੇ 'ਚ ਕੱਢੇ ਆਉਣਗੇ, ਕਿਉਂਕਿ ਬਚੇ ਮਾੜੇ ਜਿਹੇ ਖੁੱਲ ਜਾਣਗੇ। ਦੂਜਿਆਂ ਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ, ਫਿਰ ਦਾਣੇ ਦੂਣੇ ਵਧੀਆ ਖਾ ਲੈਂਦੇ ਨੇ। ਚੱਲ ਵੀ ਚੱਲ, ਨੀਲੇ ਕਰਕੇ ਹੀ ਡਾਏ ਨੇ ਸਪੈਸ਼ਲ। ਚਲੋ ਵੀ ਚਲੋ, ਜਾਨੂੰ ਮੈਂ ਬਦਾਮ ਬਦੂਮ ਚੀਰਦਾ ਬਾਈ, ਹਲੇ ਛਿੱਲਣ ਦੇ ਪਏ ਨੇ ਮੇਰੇ ਬਾਈ। ਬਦਾਮ ਬਦੂਮ ਕੱਟੀ ਜਾਂਦੇ, ਦੋ ਨੂੰ ਪਾ ਤੇ। ਤੇ ਉਹ ਕਬੂਤਰੀ ਆ, ਉਹ ਦੇਖੋ ਜਾਲ ਚ ਨੂੰ ਦਿਖਦੀ ਆ ਨਾ, ਉਹ ਬਾਹਰ ਆ ਗਈ। ਜੱਸੇ ਉਹਦੇ ਉੜਨ ਤੋਂ ਪਹਿਲਾਂ ਕੁੰਡਾ ਖੋਲਣਾ ਪੈਣਾ ਤਾਂ ਗੁਰੂ ਜੀ, ਤੇ ਸ਼ਾਇਦ ਉਰੇ ਵੜ ਜਵੇ। ਦੇਖਦੇ ਕਬੂਤਰ, ਹੌਲੀ ਖੋਲੀ, ਹੌਲੀ ਹੌਲੀ, ਦਾਣੇ ਪਾ ਦਿੰਦਾ ਮੁੱਠੀ। ਇੱਥੇ ਇੱਥੇ ਨੂੰ, ਇੱਥੇ ਟਾਕੀ ਕੋਲ ਨੂੰ ਸਿੱਟ ਦੇ ਦੋ ਕੁ ਦਾਣੇ, ਟਾਕੀ ਕੋਲ ਨੂੰ ਇੱਥੇ ਨੂੰ, ਬਸ ਆ ਜਾਣਾ ਇਹਨੇ, ਆਪੇ ਆ ਜਾਣਾ। ਉਹ ਆਉਂਦਾ ਤਾਂ ਹੈਗਾ ਬਾਈ ਇਹ ਇਹ ਜੇ ਨਾ ਡਰੇ। ਉਹ ਦੇਖੋ ਉਹ ਉੱਧਰ ਹੀ ਚੁਗਣ ਲੱਗ ਗਿਆ। ਇਹ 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 ਕੁੰਡਾ ਉਹ ਕਰਕੇ ਫੜਨੀ, ਉਹ ਕੱਸ ਕੇ ਫੜ ਹੋ ਜੂ, ਘੇਰ ਕੇ ਦੇਖ ਲੈ ਜੇ ਫੜ ਹੁੰਦਾ। ਉਧਰ ਨੂੰ ਗੇਟ ਦਾ ਨਹੀਂ ਨਾ ਪਤਾ ਲੱਗਦਾ ਉਹਨੂੰ। ਆ ਗਿਆ ਆ ਗਿਆ ਆ ਗਿਆ ਆ ਗਿਆ ਬਾਹਰ ਆਓ, ਆ ਗਏ, ਚੱਲ ਬਾਹਰ ਆ ਗਏ। ਦਾਣੇ ਥੋੜੇ ਬਾਹਰ ਮਾਰ।
ਖਾਂਦੇ ਨਹੀਂ ਉੱਥੇ ਉਹ।
ਹਾਂ, ਜਿੱਥੇ ਖਾਂਦੇ ਨੇ ਉੱਥੇ ਹੀ ਸਿੱਟੀ, ਬਾਹਲੇ ਦੂਰ ਨਾ ਸਿੱਟੀ। ਸਿੱਟਦੇ ਸਿੱਟਦੇ ਸਿੱਟਦੇ, ਬਸ ਚੱਲ। ਦੇਖਦੇ ਆ ਬਾਈ ਜੀ ਅੰਦਰ ਆ ਜਾਵੇ। ਉੱਥੇ ਹੀ ਅਲਝ ਗਈ ਉਹਦਾ ਨਾ।
ਉੱਥੇ ਸਾਰੀ ਬਾਹਰ ਆਈ।
ਤਾਂ ਚਾਹ ਚਾਹ ਅੰਦਰ ਕਰਦੇ ਜੱਸੇ, ਆਪਣੇ ਆਪ ਵੀ ਨਾ ਉੱਡ ਜਾਣ ਕਿਤੇ ਉਹਦੇ ਚੱਕਰ 'ਚ। ਟਾਕੀ ਘੁੱਟ ਕੇ ਫੜ ਕੇ ਦੇਖ ਉਹਨੂੰ, ਜੇ ਪਰੇ ਨੂੰ ਜਾਊ ਟਾਕੀ ਨਾਲ ਲਾ ਦੀ ਜਮਾਂ, ਫਿਰ ਇੱਧਰ ਨੂੰ ਆ ਜਾਊਗੀ। ਹੂੰ ਚੱਲ ਚੱਲ, ਹੋ ਜਾ ਟਾਕੀ ਕੋਲ। ਉੜ ਗਿਆ ਸਾਲਾ, ਉੜ ਗਿਆ। ਹੁਣ ਆਪਾਂ ਨੂੰ ਕੀ ਹੈ? ਫੜੋ ਜੂ। ਓਏ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ ਬਾਈ। ਰੰਗ ਦਿਖਾ ਦੇ ਇੱਥੋਂ।
ਲਾਲ ਗੁਲਾਬੀ ਢਿੱਡ ਹੈ।
ਗੁਲਾਬੀ ਢਿੱਡ, ਗੁਲਾਬੀ ਡੰਡਾ,
ਗੁਲਾਬੀ ਢਿੱਡ, ਉਧਰ
ਪੂੰਛ 'ਚ ਕਾਲੇ ਖੰਭ ਨੇ ਕਿ ਕਾਲਾ ਰੰਗ ਹੈ?
ਸਾਹਮਣੇ।
ਕਾਲੇ ਖੰਭ ਨੇ। ਆ ਜਾ ਮੋਹਰ ਦੇਖੀਏ। ਦੇਖੋ ਬਾਈ, ਮੋਹਰ ਲੱਗੀ ਹੋਈ ਆ ਉਹਦੇ। ਦੇਖੋ ਫਿਰ ਲੈ ਨੇੜੇ ਤੇ ਕਬੂਤਰੀ ਵੀ ਦਿਖਾ ਦਈਏ। ਮੌਸਮ ਦੇਖ ਲਓ, ਠੰਡਾ ਹੋਈ ਜਾਂਦਾ। ਕਬੂਤਰੀ ਦਿਖਾ ਦਈਏ ਲੈ, ਇਹੋ ਜੀ ਹੈ। ਪੂੰਛ ਕਾਲਾ ਖੰਭ ਹੈ। ਓਕੇ ਯਾਰ ਬੋਟਾ, ਚੱਲ ਜੈਸੇ ਛੱਡਿਆ ਦਾਣੇ ਪਾਣੀ ਖਾ ਲੂ। ਕਬੂਤਰੀ ਆ ਕਬੂਤਰ, ਇਹ ਬਾਅਦ ਚ ਪਤਾ ਲੱਗੂਗਾ। ਹੁਣ ਮੌਸਮ ਦੇਖ ਲਓ ਬਾਈ, ਹੋ ਗਿਆ ਨਾ ਠੰਡਾ ਜਿਹਾ। ਆ ਇਧਰੋਂ ਧੂਆਂ ਜਿਹਾ ਪਤਾ ਨਹੀਂ ਰੋਜ਼ ਇਹ ਕਿਆ ਹੁੰਦਾ। ਲਓ ਵੀ ਮਿੱਤਰੋ, ਕੰਮ ਸਾਰਾ ਆਪਣਾ ਡਨ ਹੈ। ਹਵਾ ਨੇ ਬੰਨੀ ਪਈ ਹੈ ਹਨੇਰੀ ਤੇ ਕਬੂਤਰ ਫੜ ਲਿਆ ਜਿਹੜਾ ਉਹ ਵੀ ਕਰ ਆਪਾਂ ਬੰਦ, ਦਾਣੇ ਦੂਣੇ ਚਕਾ ਤੇ, ਬਦਾਮ ਬਦੂਮ ਪਾ ਤੇ। ਤੇ ਇੱਕ ਬੱਚਾ ਮਰ ਗਿਆ ਯਾਰ ਆਪਣਾ ਗੁਲਾਬੀ ਟੌਰੀ ਵਾਲਾ, ਜਿਹਦੇ ਫੋੜੇ ਤੇ ਉਹ ਬਚ ਗਿਆ ਹਨਾ, ਉਹ ਵੀ ਚੜ੍ਹਾਈ ਕਰੂਗਾ। ਪਰ ਦਿਖਾ ਦੇ ਜੱਸੇ ਬੱਚਾ ਯਾਰ, ਜੂਨ ਵਾਲੀ ਦਵਾਈ ਜੱਦੀ ਲਾਈ ਹੈ ਜਿੱਦਾਂ ਇਹ ਸੈੱਟ ਨਹੀਂ ਆਇਆ। ਬਹੁਤ ਦਵਾਈਆਂ ਦਿੱਤੀਆਂ ਇਹਨੂੰ, ਆ ਮਰ ਗਿਆ। ਬਹੁਤ ਸਿਰੇ ਦਾ ਬੱਚਾ ਦਾ, ਜਿਹੜਾ ਪੋਟੇ ਹਰਾ ਪੋਟਾ ਹਰੀ ਪੂੰਛ ਵਾਲਾ ਉੱਡਦਾ ਹੁੰਦਾ, ਉਹਦਾ ਭਾਈ ਦਾ ਇਹ। ਚਲੋ ਕੋਈ ਨਹੀਂ, ਦੱਬਦੇ ਆ ਇਹਨੂੰ ਵੀ। ਤੇ ਦਾਣਾ ਪਾਣੀ ਡਨ ਹੈ ਭਾਈ, ਜਿੰਦੇ ਜੁੰਦੇ ਲਾ ਦਈਏ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਹੁਣ ਆਪਾਂ ਅਗਲੇ ਵਲੌਗ 'ਚ।